ਕੋਈ ਲੇਖਕ ਗੀਤ ਲਿਖਦਾ ਆਲੇ ਦੁਆਲੇ ਨੂੰ ਦੇਖ ਕੇ, ਸਮਾਜ ਨੂੰ ਦੇਖ ਕੇ, ਤਾਂ ਇੱਕ ਘਟਨਾਵਾਂ ਜਿਹੜੀਆਂ ਨਾ ਵਾਪਰਦੀਆਂ, ਉਹਦੇ ਵਿੱਚੋਂ ਵੀ ਗੀਤ ਨਿਕਲਦੇ ਨੇ। ਇੱਕ ਸੰਵੇਦਨਾਸ਼ੀਲ ਬੰਦਾ ਨਾ ਜਿਹੜਾ, ਉਹ ਆਲੇ ਦੁਆਲੇ ਤੋਂ ਅਭਿੱਜ ਨਹੀਂ ਹੁੰਦਾ ਹੈ। ਤਾਂ ਮੈਂ ਵੀ ਇੱਕ ਇਸ ਤਰ੍ਹਾਂ ਦੀ ਘਟਨਾ ਸੀ, ਇੱਕ ਪਾਕਿਸਤਾਨ 'ਚ ਰਹਿ ਗਈ ਸੀ ਔਰਤ ਅਤੇ ਪਰਿਵਾਰ ਇੱਧਰ ਆ ਗਿਆ ਸੀਗਾ, ਅਤੇ ਉਹ ਵਾਰ-ਵਾਰ ਮਿਲਣ ਦੀ ਕੋਸ਼ਿਸ਼ ਕਰਦੀ ਹੈ ਆਪਦੇ, ਕਿਉਂਕਿ ਉਹ ਉੱਧਰ ਮਤਲਬ ਬੱਚੇ ਵੀ ਹੋ ਗਏ ਉਹਦੇ, ਸਭ ਕੁਛ ਹੋ ਗਿਆ, ਪਰ ਉਹ ਆਪਣੇ ਪਰਿਵਾਰ ਨੂੰ ਮਿਲਣਾ ਚਾਹੁੰਦੀ ਹੈ ਅਤੇ ਉਹ ਮਤਲਬ ਇਸ ਤਰ੍ਹਾਂ ਦੇ ਸੁਨੇਹੇ ਦਿੰਦੀ ਹੈ ਅਤੇ ਜਿਹੜੇ ਲੋਕ ਉੱਧਰ ਜਾਂਦੇ ਨੇ। ਤਾਂ ਉਹ ਜਿਹੜੀ ਘਟਨਾ ਮੈਂ ਸੁਣੀ ਇਹ ਅਤੇ ਉਸ ਔਰਤ ਬਾਰੇ, ਤਾਂ ਉਸ ਔਰਤ ਬਾਰੇ ਮੈਂ ਉਸੇ ਰਾਤ ਜਿੱਦਣ ਇਹ ਗੱਲ ਸੁਣੀ, ਮੈਂ ਉਸ ਰਾਤ ਮੈਂ ਇੱਕ ਗੀਤ ਲਿਖਿਆ ਅਤੇ ਉਹ ਗੀਤ ਮੈਂ ਤੁਹਾਡੇ ਸਾਹਮਣੇ ਪੇਸ਼ ਕਰਦਾ ਜੀ। ਉਸ ਨੂੰ ਕਹੀਂ, ਉਸ ਨੂੰ ਕਹੀਂ, ਉਸ ਨੂੰ ਕਹੀਂ ਉਸ ਪਾਰ ਕੋਈ ਯਾਦ ਕਰਦੀ ਹੈ। ਉਸ ਨੂੰ ਕਹੀਂ, ਉਸ ਨੂੰ ਕਹੀਂ, ਹਰ ਸ਼ਾਮ ਕੱਕੀ ਰੇਤ ਤੇ ਇੱਕ ਰੀਝ ਮਰਦੀ ਹੈ। ਉਸ ਨੂੰ ਕਹੀਂ, ਉਸ ਨੂੰ ਕਹੀਂ, ਉਹ ਜੋ ਸੂਲੀ ਵੱਲ ਨੂੰ ਤੁਰਿਆ ਮੜਕ ਦੇ ਨਾਲ ਸੀ, ਉਹ ਜੋ ਸੂਲੀ ਵੱਲ ਨੂੰ ਤੁਰਿਆ ਮੜਕ ਦੇ ਨਾਲ ਸੀ, ਸੋਚ ਉਹਦੀ ਅੱਜ ਵੀ ਸੰਵਾਦ ਕਰਦੀ ਹੈ। ਉਸ ਨੂੰ ਕਹੀਂ, ਉਸ ਨੂੰ ਕਹੀਂ। ਉਹ ਘਰਾਂ ਨੂੰ ਪਰਤਦੇ ਪੰਛੀ ਬਲੌਰੀ ਆਥਣਾ, ਉਹ ਘਰਾਂ ਨੂੰ ਪਰਤਦੇ ਪੰਛੀ ਬਲੌਰੀ ਆਥਣਾ, ਬਾਲ ਕੇ ਦੀਵੇ ਬਨੇਰੇ ਤੇ ਕੋਈ ਧਰਦੀ ਹੈ। ਉਸ ਨੂੰ ਕਹੀਂ, ਉਸ ਨੂੰ ਕਹੀਂ। ਦੋਨੋਂ ਤਰਫ ਪਏ ਚਮਕਦੇ ਖੰਜਰ ਤੇ ਛਵੀਆਂ ਨੇ ਅਜੇ, ਦੋਨੋਂ ਤਰਫ ਪਏ ਚਮਕਦੇ ਖੰਜਰ ਤੇ ਛਵੀਆਂ ਨੇ ਅਜੇ, ਵੰਝਲੀ ਦੀ ਸੁਰ ਚਨਾ ਵਿਚਕਾਰ ਤਰਦੀ ਹੈ। ਉਸ ਨੂੰ ਕਹੀਂ, ਉਸ ਨੂੰ ਕਹੀਂ। ਆਖਰੀ ਹੈ ਜੀ। ਤਮਗਿਆਂ ਦੇ ਨਾਲ ਨਾ ਕੋਈ ਵੀ ਬਣਦਾ ਸੂਰਮਾ, ਤਮਗਿਆਂ ਦੇ ਨਾਲ ਨਾ ਕੋਈ ਵੀ ਬਣਦਾ ਸੂਰਮਾ, ਇੱਕ ਬੇਬਸੀ ਰੋਟੀ ਦੀ ਜੋ ਹੱਦਾਂ ਤੇ ਮਰਦੀ ਹੈ, ਉਸ ਨੂੰ ਕਹੀਂ, ਉਸ ਨੂੰ ਕਹੀਂ। ਆਖਰੀ ਹੈ ਜੀ। ਇੱਕੋ ਹੀ ਦਸਤੂਰ ਹੈ ਦਿੱਲੀ ਤੇ ਉਸ ਲਾਹੌਰ ਦਾ, ਇੱਕੋ ਹੀ ਦਸਤੂਰ ਹੈ ਦਿੱਲੀ ਤੇ ਉਸ ਲਾਹੌਰ ਦਾ, ਹਰ ਰਾਜਧਾਨੀ ਲਾਸ਼ਾਂ ਦਾ ਵਪਾਰ ਕਰਦੀ ਹੈ, ਉਸ ਨੂੰ ਕਹੀਂ, ਉਸ ਨੂੰ ਕਹੀਂ, ਉਸ ਨੂੰ ਕਹੀਂ ਉਸ ਪਾਰ ਕੋਈ ਯਾਦ ਕਰਦੀ ਹੈ, ਉਸ ਨੂੰ ਕਹੀਂ, ਉਸ ਨੂੰ ਕਹੀਂ।
ਗਿਆਨੀ ਜੀ, ਬਹੁਤ ਵਧੀਆ, ਬਹੁਤ ਧੰਨਵਾਦ ਕੀਤਾ। ਜਿਹੜੇ ਬੰਦੇ ਸੁਣਨਗੇ ਤੇਰੇ ਉਹ ਵੀ ਧੰਨ ਧੰਨ ਕਰ ਉੱਠਣਗੇ। ਧੰਨਵਾਦ ਤੁਹਾਡਾ।